ਅਸੀਂ ਤਾਂ ਜਿਹੜੀ ਤਾਕਤ ਝੋਕ ਰਹੇ ਝੋਕ ਰਹੇ ਹਾਂ, ਲੋਕ ਤਾਂ ਸਾਡੇ ਨਾਲ ਵੱਧ ਤਾਕਤ ਝੋਕੀ ਖੜੇ ਨੇ, ਕਿਉਂਕਿ ਲੋਕ ਅੱਜ ਸਮਝ ਚੁੱਕੇ ਨੇ ਕਿ ਜੇ ਅੱਜ ਸ਼ਹਿਰਾਂ ਦਾ ਵਿਕਾਸ ਕਰਨਾ ਹੈ ਤੇ ਆਮ ਆਦਮੀ ਪਾਰਟੀ ਨੂੰ ਉਮੀਦਵਾਰ ਅਹ, ਦੇ, ਦੇ ਉਮੀਦਵਾਰ ਜਿਹੜੇ ਜਿਤਾਉਣੇ ਪੈਣਗੇ, ਕਿਉਂਕਿ ਅਹ, ਆਮ ਆਦਮੀ ਪਾਰਟੀ ਦੇ ਉਮੀਦਵਾਰ ਹੀ ਐਮਸੀ ਮੇਅਰ ਬਣ ਕੇ ਵਿਕਾਸ ਕਰਨਗੇ ਇਹਨਾਂ ਸ਼ਹਿਰਾਂ ਦਾ।
ਸਰ, ਅੱਜ ਅਕਾਲੀ ਦਲ ਦੇ ਬਿਕਰਮ ਮਜੀਠੀਆ ਵੀ ਮੌਜੂਦ ਹੈ, ਵਿਜ਼ਨ ਡਾਕੂਮੈਂਟ ਜਾਰੀ ਕਰਨਾ ਹੈ। ਕੀ ਲੱਗਦਾ ਹੈ ਵੀ ਅਕਾਲੀ ਦਲ ਦੀ ਕੀ ਹਾਲਤ ਹੈ, ਜਿਸ ਤਰ੍ਹਾਂ ਦਾ ਜਥੇਦਾਰ ਰੌਲਾ ਪੂਰਾ ਸੈਗਮੈਂਟ ਚੱਲ ਰਿਹਾ?
ਜਿਹਨੇ ਅਕਾਲੀ ਦਲ ਨੇ ਵਿਜ਼ਨ ਡਾਕੂਮੈਂਟ ਜਾਰੀ ਕਰਨਾ ਹੈ? ਚਲੋ ਪਹਿਲਾਂ ਉਹ ਅਕਾਲੀ ਦਲ ਦੀ ਵੀ, ਅਹ, ਦਾ ਅਹ, ਦਾ ਭਵਿੱਖ ਕੀ ਹੈ, ਉਹਦੇ ਬਾਰੇ ਵਿਜ਼ਨ ਡਾਕੂਮੈਂਟ ਜਾਰੀ ਕਰਨ ਜੀ, ਸ਼ਹਿਰਾਂ ਬਾਰੇ ਤਾਂ ਬਾਅਦ ਦੀ ਗੱਲ ਹੈ।
ਸਰ, ਇੱਕ ਰਵਨੀਤ ਬਿੱਟੂ ਕਹਿ ਰਿਹਾ ਵੀ ਕੇਂਦਰ ਦੇ ਵਿੱਚੋਂ ਪੁਲ ਦਾ ਕੰਮ ਕਰ ਸਕਦੇ ਨੇ ਕਿਸਾਨ, ਜੇਕਰ ਉਹਨਾਂ ਨੂੰ ਸਮੱਸਿਆ ਦੱਸਦੇ ਆ। ਰਵਨੀਤ ਬਿੱਟੂ ਕਹਿ ਰਿਹਾ ਪੁਲ ਦਾ ਕੰਮ ਕਰ ਸਕਦੇ ਨੇ।
ਕੌਣ?
ਰਵਨੀਤ ਬਿੱਟੂ।
ਅਸੀਂ ਤਾਂ ਕਰ ਹੀ ਰਹੇ ਹਾਂ ਜੀ। ਜਿਹੜਾ ਪੰਜਾਬ ਸਰਕਾਰ ਮਾਨ ਸਾਹਿਬ ਪੁਲ ਬਣਨ ਦਾ ਕੰਮ ਕਰਦੇ ਨੇ, ਰਵਨੀਤ ਬਿੱਟੂ ਜੀ ਦੀ ਬਿਆਨਬਾਜ਼ੀ ਉਹ ਪੁਲ ਨੂੰ ਤੋੜ ਦਿੰਦੀ ਹੈ। ਇਹ ਕੰਮ ਤਾਂ ਰਵਨੀਤ ਬਿੱਟੂ ਜੀ ਦਾ ਵੀ ਸੀਗਾ ਕਿ ਲੁਧਿਆਣੇ ਤੋਂ ਹਾਰ ਦੇ ਬਾਵਜੂਦ ਵੀ ਉਹਨਾਂ ਨੂੰ ਜਦੋਂ ਕੇਂਦਰ ਨੇ ਉਹਨਾਂ ਨੂੰ ਨੁਮਾਇੰਦਗੀ ਦੇ ਦਿੱਤੀ ਤੇ ਉਹਨਾਂ ਨੂੰ ਬਾਂਹ ਫੜਨੀ ਚਾਹੀਦੀ ਕਿਸਾਨਾਂ ਦੀ, ਕਿਉਂ ਹਰ ਰੋਜ਼ ਪੁੱਠੀਆਂ ਸਿੱਧੀਆਂ ਬਿਆਨਬਾਜ਼ੀਆਂ ਕਰਦੇ ਨੇ?
ਸਰ, ਕਿਸਾਨ ਲਗਾਤਾਰ ਧਰਨੇ ਪ੍ਰਦਰਸ਼ਨ ਕਰ ਰਹੇ ਨੇ। ਡੱਲੇਵਾਲ ਸਾਹਿਬ ਨੂੰ ਅੱਜ ਕਾਫੀ ਦਿਨ ਹੋ ਚੁੱਕੇ ਨੇ, ਸਿਹਤ ਕਾਫੀ ਖਰਾਬ।
ਅਸੀਂ ਅਸੀਂ ਕਿਸਾਨ ਭਰਾਵਾਂ ਦੇ ਨਾਲ ਆ, ਉਹਨਾਂ ਦੇ ਹੱਕੀ ਮੰਗਾਂ ਦੇ ਲਈ ਸ਼ੁਰੂ ਤੋਂ ਲੜਦੇ ਆ ਰਹੇ ਹਾਂ, ਲੜਦੇ ਰਹਾਂਗੇ। ਕੇਂਦਰ ਸਰਕਾਰ ਅੰਨੀ ਬੋਲੀ ਬਣ ਕੇ ਉਹ ਬੈਠੀ ਹੈ। ਅਹ ਬੇਨਤੀ ਕਰਾਂਗੇ ਮੋਦੀ ਸਾਹਿਬ ਨੂੰ ਕਿ ਆਪ ਇੰਟਰਵੀਨ ਕਰਨ ਤੇ ਜਾਇਜ਼ ਮੰਗਾਂ ਜਿਹੜੀਆਂ ਉਹਨਾਂ ਨੂੰ ਹੱਲ ਕਰਨ। ਅਸੀਂ ਤਾਂ ਜਿਹੜੀ ਤਾਕਤ ਝੋਕ ਰਹੇ ਝੋਕ ਰਹੇ ਹਾਂ, ਲੋਕ ਤਾਂ ਸਾਡੇ ਨਾਲ ਵੱਧ ਤਾਕਤ ਝੋਕੀ ਖੜੇ ਨੇ, ਕਿਉਂਕਿ ਲੋਕ ਅੱਜ ਸਮਝ ਚੁੱਕੇ ਨੇ ਕਿ ਜੇ ਅੱਜ ਸ਼ਹਿਰਾਂ ਦਾ ਵਿਕਾਸ ਕਰਨਾ ਹੈ ਤੇ ਆਮ ਆਦਮੀ ਪਾਰਟੀ ਨੂੰ ਉਮੀਦਵਾਰ ਅਹ, ਦੇ, ਦੇ ਉਮੀਦਵਾਰ ਜਿਹੜੇ ਜਿਤਾਉਣੇ ਪੈਣਗੇ, ਕਿਉਂਕਿ ਅਹ, ਆਮ ਆਦਮੀ ਪਾਰਟੀ ਦੇ ਉਮੀਦਵਾਰ ਹੀ ਐਮਸੀ ਮੇਅਰ ਬਣ ਕੇ ਵਿਕਾਸ ਕਰਨਗੇ ਇਹਨਾਂ ਸ਼ਹਿਰਾਂ ਦਾ।
ਸਰ, ਅੱਜ ਅਕਾਲੀ ਦਲ ਦੇ ਬਿਕਰਮ ਮਜੀਠੀਆ ਵੀ ਮੌਜੂਦ ਹੈ, ਵਿਜ਼ਨ ਡਾਕੂਮੈਂਟ ਜਾਰੀ ਕਰਨਾ ਹੈ। ਕੀ ਲੱਗਦਾ ਹੈ ਵੀ ਅਕਾਲੀ ਦਲ ਦੀ ਕੀ ਹਾਲਤ ਹੈ, ਜਿਸ ਤਰ੍ਹਾਂ ਦਾ ਜਥੇਦਾਰ ਰੌਲਾ ਪੂਰਾ ਸੈਗਮੈਂਟ ਚੱਲ ਰਿਹਾ?
ਜਿਹਨੇ ਅਕਾਲੀ ਦਲ ਨੇ ਵਿਜ਼ਨ ਡਾਕੂਮੈਂਟ ਜਾਰੀ ਕਰਨਾ ਹੈ? ਚਲੋ ਪਹਿਲਾਂ ਉਹ ਅਕਾਲੀ ਦਲ ਦੀ ਵੀ, ਅਹ, ਦਾ ਅਹ, ਦਾ ਭਵਿੱਖ ਕੀ ਹੈ, ਉਹਦੇ ਬਾਰੇ ਵਿਜ਼ਨ ਡਾਕੂਮੈਂਟ ਜਾਰੀ ਕਰਨ ਜੀ, ਸ਼ਹਿਰਾਂ ਬਾਰੇ ਤਾਂ ਬਾਅਦ ਦੀ ਗੱਲ ਹੈ।
ਸਰ, ਇੱਕ ਰਵਨੀਤ ਬਿੱਟੂ ਕਹਿ ਰਿਹਾ ਵੀ ਕੇਂਦਰ ਦੇ ਵਿੱਚੋਂ ਪੁਲ ਦਾ ਕੰਮ ਕਰ ਸਕਦੇ ਨੇ ਕਿਸਾਨ, ਜੇਕਰ ਉਹਨਾਂ ਨੂੰ ਸਮੱਸਿਆ ਦੱਸਦੇ ਆ। ਰਵਨੀਤ ਬਿੱਟੂ ਕਹਿ ਰਿਹਾ ਪੁਲ ਦਾ ਕੰਮ ਕਰ ਸਕਦੇ ਨੇ।
ਕੌਣ?
ਰਵਨੀਤ ਬਿੱਟੂ।
ਅਸੀਂ ਤਾਂ ਕਰ ਹੀ ਰਹੇ ਹਾਂ ਜੀ। ਜਿਹੜਾ ਪੰਜਾਬ ਸਰਕਾਰ ਮਾਨ ਸਾਹਿਬ ਪੁਲ ਬਣਨ ਦਾ ਕੰਮ ਕਰਦੇ ਨੇ, ਰਵਨੀਤ ਬਿੱਟੂ ਜੀ ਦੀ ਬਿਆਨਬਾਜ਼ੀ ਉਹ ਪੁਲ ਨੂੰ ਤੋੜ ਦਿੰਦੀ ਹੈ। ਇਹ ਕੰਮ ਤਾਂ ਰਵਨੀਤ ਬਿੱਟੂ ਜੀ ਦਾ ਵੀ ਸੀਗਾ ਕਿ ਲੁਧਿਆਣੇ ਤੋਂ ਹਾਰ ਦੇ ਬਾਵਜੂਦ ਵੀ ਉਹਨਾਂ ਨੂੰ ਜਦੋਂ ਕੇਂਦਰ ਨੇ ਉਹਨਾਂ ਨੂੰ ਨੁਮਾਇੰਦਗੀ ਦੇ ਦਿੱਤੀ ਤੇ ਉਹਨਾਂ ਨੂੰ ਬਾਂਹ ਫੜਨੀ ਚਾਹੀਦੀ ਕਿਸਾਨਾਂ ਦੀ, ਕਿਉਂ ਹਰ ਰੋਜ਼ ਪੁੱਠੀਆਂ ਸਿੱਧੀਆਂ ਬਿਆਨਬਾਜ਼ੀਆਂ ਕਰਦੇ ਨੇ?
ਸਰ, ਕਿਸਾਨ ਲਗਾਤਾਰ ਧਰਨੇ ਪ੍ਰਦਰਸ਼ਨ ਕਰ ਰਹੇ ਨੇ। ਡੱਲੇਵਾਲ ਸਾਹਿਬ ਨੂੰ ਅੱਜ ਕਾਫੀ ਦਿਨ ਹੋ ਚੁੱਕੇ ਨੇ, ਸਿਹਤ ਕਾਫੀ ਖਰਾਬ।
ਅਸੀਂ ਅਸੀਂ ਕਿਸਾਨ ਭਰਾਵਾਂ ਦੇ ਨਾਲ ਆ, ਉਹਨਾਂ ਦੇ ਹੱਕੀ ਮੰਗਾਂ ਦੇ ਲਈ ਸ਼ੁਰੂ ਤੋਂ ਲੜਦੇ ਆ ਰਹੇ ਹਾਂ, ਲੜਦੇ ਰਹਾਂਗੇ। ਕੇਂਦਰ ਸਰਕਾਰ ਅੰਨੀ ਬੋਲੀ ਬਣ ਕੇ ਉਹ ਬੈਠੀ ਹੈ। ਅਹ ਬੇਨਤੀ ਕਰਾਂਗੇ ਮੋਦੀ ਸਾਹਿਬ ਨੂੰ ਕਿ ਆਪ ਇੰਟਰਵੀਨ ਕਰਨ ਤੇ ਜਾਇਜ਼ ਮੰਗਾਂ ਜਿਹੜੀਆਂ ਉਹਨਾਂ ਨੂੰ ਹੱਲ ਕਰਨ।